ਸਰਪੰਚੀ ਚੋਣਾਂ ਦੇ ਸੰਬੰਧ ਵਿੱਚ ਜਿੱਥੇ ਪੂਰੇ ਪੰਜਾਬ ਵਿੱਚ ਅੱਜ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਜਾ ਰਹੇ ਹਨ, ਇਸੇ ਸੰਬੰਧ ਵਿੱਚ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਵਿਖੇ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਗੁਰਦੁਆਰਾ ਬਾਬਾ ਭੂਮੀਆ ਜੀ ਵਿਖੇ ਸਰਪੰਚੀ ਦੇ ਉਮੀਦਵਾਰ ਕਮਲਜੀਤ ਸਿੰਘ ਅਤੇ ਜੰਡਿਆਲਾ ਦੇ ਵੱਖ-ਵੱਖ ਵਾਰਡ, ਜਿਨ੍ਹਾਂ ਵਿੱਚ ਵਾਰਡ ਨੰਬਰ ਇੱਕ ਤੋਂ ਸੋਨੀਆ, ਵਾਰਡ ਨੰਬਰ ਦੋ ਤੋਂ ਸ਼ੀਲਾ ਦੇਵੀ, ਵਾਰਡ ਨੰਬਰ ਤਿੰਨ ਤੋਂ ਬਲਕਾਰ ਸਿੰਘ, ਵਾਰਡ ਨੰਬਰ ਚਾਰ ਤੋਂ ਜਸਵਿੰਦਰ ਸਿੰਘ, ਵਾਰਡ ਨੰਬਰ ਪੰਜ ਤੋਂ ਮੱਖਣ ਸਿੰਘ, ਵਾਰਡ ਨੰਬਰ ਛੇ ਤੋਂ ਸੁਰਿੰਦਰਪਾਲ ਮੇਨ, ਵਾਰਡ ਨੰਬਰ ਸੱਤ ਤੋਂ ਜਪਿੰਦਰ ਸਿੰਘ, ਵਾਰਡ ਨੰਬਰ ਅੱਠ ਤੋਂ ਗੁਰਵਿੰਦਰ ਸਿੰਘ, ਵਾਰਡ ਨੰਬਰ ਨੌਂ ਤੋਂ ਮੀਨਾ ਕੁਮਾਰੀ, ਵਾਰਡ ਨੰਬਰ ਦਸ ਤੋਂ ਸੁਖਵਿੰਦਰ ਕੌਰ, ਵਾਰਡ ਨੰਬਰ ਗਿਆਰਾਂ ਤੋਂ ਜਤਿੰਦਰ ਕੌਰ ਉਮੀਦਵਾਰ ਖੜੇ ਹੋਏ, ਜੋ ਕਿ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਨਾਮਜ਼ਦਗੀ ਪੇਪਰ ਦਾਖਲ ਕਰਵਾਉਣ ਲਈ ਰਵਾਨਾ ਹੋਏ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਾਬਕਾ ਸਰਪੰਚ ਮੱਖਣ ਪੱਲਨ ਨੇ ਕੀ ਦੱਸਿਆ, ਵੇਖੋ ਇਸ ਖਾਸ ਖਬਰ ਵਿੱਚ। ਜੰਡਿਆਲਾ ਮੰਜਕੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਜੰਡਿਆਲਾ ਵਿਕਾਸ ਮੰਚ ਵੱਲੋਂ ਸੀਪੀਆਈ, ਸੀਪੀਆਈਐਮ, ਆਰਐਮਪੀਆਈ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਜੰਡਿਆਲਾ ਵਿਕਾਸ ਮੰਚ ਦੇ ਨਾਂ ਦੇ ਉੱਤੇ ਜਿਹੜੀ ਆ ਗ੍ਰਾਮ ਪੰਚਾਇਤ ਜੰਡਿਆਲਾ ਦੀ ਇਲੈਕਸ਼ਨ ਲੜੀ ਜਾ ਰਹੀ ਆ। ਇਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕੀਤੀ ਆ ਕਿ ਪਾਰਟੀਬਾਜ਼ੀ, ਧੜੇਬੰਦੀ ਤੋਂ ਉੱਤੇ ਉੱਠ ਕੇ ਪਿੰਡ ਦੇ ਵਿਕਾਸ ਦੇ ਲਈ ਇੱਕ ਕੰਮ ਕੀਤਾ ਜਾਵੇ, ਜਿਹਦੇ ਵਿੱਚ ਜੰਡਿਆਲਾ ਵਿਕਾਸ ਮੰਚ ਦੇ ਨਾਂ ਦੇ ਬੈਨਰ ਹੇਠ ਜਿਹੜੀ ਆ ਇਲੈਕਸ਼ਨ ਲੜੀ ਜਾ ਰਹੀ ਆ। ਕਮਲਜੀਤ ਜਿਹੜਾ ਸਿੰਘ ਸਹੋਤਾ ਸਾਡੇ ਸਰਪੰਚੀ ਦੇ ਉਮੀਦਵਾਰ ਆ ਔਰ ਗਿਆਰਾਂ ਜਿਹੜੇ ਆ ਮੈਂਬਰ ਪੰਚਾਇਤ ਅਸੀਂ ਮੈਦਾਨ ਦੇ ਵਿੱਚ ਉਤਾਰੇ ਆ। ਅੱਜ ਗੁਰਦੁਆਰਾ ਬਾਬਾ ਭੋਮੀਆ ਜੀ ਦੇ ਸਥਾਨ ਦੇ ਉੱਤੇ ਜਿਹੜੀ ਆ ਅਰਦਾਸ ਬੇਨਤੀ ਕਰਨ ਆਏ ਸੀ ਕਿ ਅੱਜ ਅਸੀਂ ਕਾਗਜ਼ ਜਿਹੜੇ ਆ ਜਮ੍ਹਾਂ ਕਰਵਾਉਣ ਜਾ ਰਹੇ ਆ ਔਰ ਗੁਰਦੁਆਰਾ ਬਾਬਾ ਭੋਮੀਆ 'ਚ ਇਹ ਬੇਨਤੀ ਕੀਤੀ ਆ ਕਿ ਸਾਡੇ ਜਿਹੜੇ ਗਿਆਰਾਂ ਉਮੀਦਵਾਰ ਪੰਚੀ ਦੇ ਤੇ ਜਿਹੜਾ ਬਾਰ੍ਹਵਾਂ ਸਾਡਾ ਸਰਪੰਚ ਆ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਔਰ ਇਹ ਉਮੀਦਵਾਰ ਜਿਹੜੇ ਆ ਜੇਤੂ ਬਣਨ, ਤਾਂ ਕਿ ਜੰਡਿਆਲੇ ਦਾ ਸਮੁੱਚੇ ਦਾ ਜਿਹੜਾ ਆ ਵਿਕਾਸ ਹੋ ਸਕੇ। ਇਹਦੇ ਲਈ ਮੈਂ ਗ੍ਰਾਮ ਪੰਚਾਇਤ ਜੰਡਿਆਲਾ ਦੇ ਜਿੰਨੇ ਵੀ ਸਾਡੇ ਵੋਟਰ ਆ ਸੂਝਵਾਨ, ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜੰਡਿਆਲਾ ਵਿਕਾਸ ਮੰਚ ਦੇ ਬੈਨਰ ਹੇਠ ਜਿਹੜੇ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।